ਇੱਕ ਪੁੱਤ ਨੇ ਸਿਰਫ 20 ਰੁਪਏ ਪਿੱਛੇ ਆਪਣੀ ਮਾਂ ਨੂੰ ਕਤਲ ਕਰ ਦਿੱਤਾ। ਮਾਂ ਜਿਹਨੇ ਪੁੱਤ ਨੂੰ ਜਨਮ ਦਿੱਤਾ, ਪਾਲਿਆ ਪੋਸਿਆ, ਵੱਡਾ ਕੀਤਾ ਤੇ ਲੱਖਾਂ ਸੁਪਨੇ ਮਾਂ ਨੇ ਆਪਣੀਆਂ ਅੱਖਾਂ ਦੇ ਵਿੱਚ ਸੰਜੋਏ ਹੋਣਗੇ ਕਿ ਮੇਰਾ ਪੁੱਤ ਜਵਾਨ ਹੋਏਗਾ ਤੇ ਅਸੀਂ ਐਂ ਕਰਾਂਗੇ, ਉਹ ਕਰਾਂਗੇ। ਬੜੇ ਤਰ੍ਹਾਂ ਦੇ ਸੁਪਨੇ ਮਾਂ-ਬਾਪ ਦੇ ਹੁੰਦੇ ਆ ਆਪਣੇ ਧੀਆਂ ਪੁੱਤਾਂ ਨੂੰ ਲੈ ਕੇ, ਪਰ ਉਹਨਾਂ ਨੂੰ ਕੀ ਪਤਾ ਹੁੰਦਾ ਕਿ ਇੱਕ ਦਿਨ ਉਹਨਾਂ ਦਾ ਪੁੱਤ ਅਜਿਹਾ ਵੀ ਕਰ ਸਕਦਾ ਕਿ ਉਹ ਆਪਣੇ ਹੀ ਮਾਂ-ਬਾਪ ਦੇ ਖੂਨ ਦਾ ਪਿਆਸਾ ਹੋ ਸਕਦਾ। ਅਜਿਹੀਆਂ ਕਿੰਨੀਆਂ ਘਟਨਾਵਾਂ ਹੁਣ ਤੱਕ ਸਾਡੇ ਸਮਾਜ ਵਿੱਚੋਂ ਸਾਹਮਣੇ ਆਈਆਂ ਨੇ ਤੇ ਆਹ ਇੱਕ ਹਰਿਆਣਾ ਦੇ ਨੂੰਹ ਦੀ ਘਟਨਾ ਕਿ 20 ਰੁਪਇਆਂ ਪਿੱਛੇ ਪੁੱਤ ਨੇ ਆਪਣੀ ਮਾਂ ਦਾ ਕਤਲ ਕਰ ਦਿੱਤਾ। ਪੁੱਤ ਨਸ਼ੇੜੀ ਸੀ ਤੇ ਮਾਂ ਤੋਂ ਪੈਸੇ ਦੀ ਮੰਗ ਕਰਦਾ ਸੀ। ਜਦੋਂ ਰਾਤ ਵੇਲੇ ਪੁੱਤ ਨੇ ਆਪਣੀ ਮਾਂ ਤੋਂ ਪੈਸੇ ਮੰਗੇ ਤਾਂ ਮਾਂ ਨੇ ਇਹ ਕਹਿ ਕੇ ਆਪਣੇ ਪੁੱਤ ਨੂੰ ਟਾਲ ਦਿੱਤਾ ਕਿ ਕੋਈ ਗੱਲ ਨਹੀਂ, ਤੂੰ ਸੌਂ ਜਾ, ਸਵੇਰੇ ਤੈਨੂੰ ਪੈਸੇ ਦਊਂ। ਤੇ ਪੁੱਤ ਰਾਤ ਨੂੰ ਪੈਸੇ ਚੋਰੀ ਕਰਨ ਲੱਗਾ। ਰਾਤ ਦੇ ਕਰੀਬ 12 ਕੁ ਵਜੇ ਮਾਂ ਨੂੰ ਵੀ ਜਾਗ ਆ ਗਈ ਤਾਂ ਮਾਂ ਨੇ ਪੁੱਤ ਨੂੰ ਰੋਕਿਆ, ਕਿਉਂਕਿ ਮਾਂ ਨੂੰ ਪਤਾ ਸੀ, ਇਹਦੇ ਦੋ ਕਾਰਨ ਹੁੰਦੇ ਆ। ਇੱਕ ਤਾਂ ਮਾਂ ਨੂੰ ਪਤਾ ਕਿ ਮੇਰਾ ਪੁੱਤ ਜੇਕਰ ਉਹਨੂੰ ਪੈਸੇ ਮਿਲਣਗੇ ਤਾਂ ਹੋਰ ਵੱਧ ਨਸ਼ਾ ਕਰੇਗਾ, ਨਸ਼ੇ ਦਾ ਪਹਿਲਾਂ ਹੀ ਉਹ ਆਦੀ ਹੋ ਚੁੱਕਾ ਕਿਸੇ ਨਾ ਕਿਸੇ ਤਰੀਕੇ। ਹਰ ਪਰਿਵਾਰ ਨੂੰ, ਹਰ ਘਰ ਨੂੰ, ਹਰ ਮਾਂ-ਬਾਪ ਨੂੰ ਹੁੰਦਾ ਕਿ ਕਿਸੇ ਨਾ